OCTAVE EXCEED ਦੇ ਸ਼ੋਰੂਮ ਤੇ ਲੁੱਟ ਪੈ ਗਈ। ਆ ਜਾ, ਮੈਂ ਕੈਮਰਾਮੈਨ ਭੱਜ ਕੇ ਆ ਜਾ, ਛੇਤੀ ਛੇਤੀ ਆ ਜਾ, ਆ ਜਾ, ਆ ਜਾ, ਅੰਦਰ ਆ ਜਾ, ਲੁੱਟ ਪੈ ਗਈ ਲੁੱਟ। ਆਏ ਤੁਹਾਨੂੰ ਦਿਖਾਵਾਂ। ਆ ਜਾ, ਆ ਜਾ, ਭੱਜ ਕੇ ਭੱਜ ਕੇ ਭੱਜ ਕੇ। ਆ ਦੇਖ ਇੱਧਰ, ਮਾਨਸਾ ਛੱਡ, ਪੂਰਾ ਪੰਜਾਬ ਛੱਡ, ਆਲ ਇੰਡੀਆ ਛੱਡ, ਮਾਨਸਾ ਦੇ ਅੰਦਰ ਜਿੰਨਾ ਲੈਸ ਮਿਲੂਗਾ ਓਨਾ ਆਲ ਇੰਡੀਆ 'ਚ ਵੀ ਨਹੀਂ ਮਿਲਦਾ। ਖੁੱਲਾ ਚੈਲੰਜ ਹੈ ਬਾਈ, ਖੁੱਲਾ ਚੈਲੰਜ। ਪੈਂਤੀ ਪਰਸੈਂਟ ਲੈਸ ਵੀਡੀਓ ਸ਼ੇਅਰ ਕਰਨ ਵਾਲੇ ਨੂੰ।
ਬਾਈ ਜੀ, ਪੈਂਤੀ ਪਰਸੈਂਟ ਨਹੀਂ ਹੈਗਾ, ਤੀਹ ਪਰਸੈਂਟ।
ਵੀਡੀਓ ਸ਼ੇਅਰ ਕਰਨ ਵਾਲੇ ਨੂੰ ਪੈਂਤੀ ਦਵਾਵਾਂਗੇ, ਪੈਂਤੀ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ। ਆਲ ਇੰਡੀਆ 'ਚ ਵੀ ਪੈਂਤੀ ਪਰਸੈਂਟ ਕੋਈ ਦੇ ਸਕਦਾ। ਹੁਣ ਤੂੰ ਚੁੱਪ ਕਰਕੇ ਬਹਿ ਜਾ ਇੱਥੇ ਤੇ ਮੈਨੂੰ ਬੋਲਣ ਦੇ, ਕੁਛ ਨਾ ਬੋਲੀਂ। ਤੇ ਆਪਾਂ ਖੁੱਲਾ ਚੈਲੰਜ ਕਰਨਾ ਵੀ ਪੈਂਤੀ ਪਰਸੈਂਟ ਡਿਸਕਾਊਂਟ ਦੇਣਾ OCTAVE EXCEED ਤੇ। ਹੁਣ ਆਪਾਂ ਆਈਟਮਾਂ ਦਿਖਾਵਾਂਗੇ ਇਹਨਾਂ ਨੂੰ। ਆਜੋ ਬਾਈ ਜੀ, ਆ ਲਓ। ਪਹਿਲਾਂ ਤੁਹਾਨੂੰ ਅਸੀਂ ਲੇਡੀਜ਼ ਆਈਟਮਾਂ ਦਿਖਾਉਂਦੇ ਆ। ਪੈਂਤੀ ਪਰਸੈਂਟ ਡਿਸਕਾਊਂਟ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਪੈਂਤੀ ਪਰਸੈਂਟ ਡਿਸਕਾਊਂਟ ਬਾਈ, ਆਲ ਇੰਡੀਆ 'ਚ ਖੁੱਲਾ ਚੈਲੰਜ ਹੈ। ਜੇ ਕੋਈ ਪੈਂਤੀ ਪਰਸੈਂਟ ਦੇ ਦੇ ਤਾਂ ਫ੍ਰੀ ਦੇਵਾਂਗੇ ਪੀਸ। ਆ ਲਓ, ਲਓ ਜੀ, ਲੇਡੀਜ਼ ਆਈਟਮਾਂ ਦੇਖੋ। ਆ ਲਓ, ਆਈਟਮਾਂ ਦੇ ਨਾਲ ਤਾਂ ਪੂਰਾ ਸ਼ੋਰੂਮ ਭਰਿਆ ਪਿਆ। ਆ ਦੇਖੋ ਜੀ, ਲੇਡੀਜ਼ ਕੋਟ ਸੈੱਟ। ਉਹ ਕੈਮਰਾਮੈਨ ਸਾਹਿਬ, ਕੀ ਹੋ ਗਿਆ ਤੁਹਾਨੂੰ? ਰੇਟ ਸੁਣ ਕੇ ਚੱਕਰ ਤਾਂ ਨਹੀਂ ਆ ਗਿਆ? ਇਹ ਤੇ ਵੀ ਪੈਂਤੀ ਪਰਸੈਂਟ ਡਿਸਕਾਊਂਟ ਹੈ। ਲੇਡੀਜ਼ ਕੋਟ ਸੈੱਟ ਹੈ ਬਾਈ, ਆ ਦੇਖ, ਪੈਂਤੀ ਪਰਸੈਂਟ ਡਿਸਕਾਊਂਟ, ਖੁੱਲਾ ਚੈਲੰਜ ਕਰਤਾ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ। ਆ ਲਓ, ਚਾਹੇ ਜੀਨਸ ਦੀ ਪੈਂਟ ਲਓ, ਲੇਡੀ ਜੈਂਟਸ ਕੋਈ ਮਰਜ਼ੀ ਪੈਂਟ ਸ਼ਰਟ। ਆ ਲਓ ਜੀ, OCTAVE EXCEED। ਪਹਿਲਾਂ ਤਾਂ ਬਾਈ ਜੀ ਮਾਰਕਾ ਦਿਖਾਓ। ਆ ਦੇਖੋ, ਆ ਦੇਖੋ, ਇੱਧਰ ਝਾਕੋ, ਹਿੱਲ ਨਾ ਜਾਇਓ ਕੈਮਰਾਮੈਨ ਸਾਹਿਬ, ਰੇਟ ਸੁਣ ਕੇ ਹਿੱਲ ਨਾ ਜਾਇਓ, ਡਿਸਕਾਊਂਟ ਸੁਣ ਕੇ। ਆ ਦੇਖੋ, ਪੈਂਤੀ ਪਰਸੈਂਟ ਡਿਸਕਾਊਂਟ, ਖੁੱਲਾ ਚੈਲੰਜ ਹੈ ਆਲ ਇੰਡੀਆ ਦਾ, ਜੇ ਕੋਈ ਪੈਂਤੀ ਪਰਸੈਂਟ ਡਿਸਕਾਊਂਟ ਦੇ ਦੇ। ਆ ਲਓ ਲੇਡੀਜ਼ ਪੈਂਟ। ਹੁਣ ਤੁਹਾਨੂੰ ਦਿਖਾਉਂਦੇ ਅੱਗੇ ਚੱਲ ਕੇ ਪੈਂਟਾਂ, ਸ਼ਰਟਾਂ, ਲੋਅਰਾਂ, ਟੀ-ਸ਼ਰਟਾਂ। ਆ ਜਾਓ ਅੱਗੇ ਆ ਜਾਓ। ਆ ਲਓ, ਆ ਦੇਖੋ ਜੀ, ਪੈਂਤੀ ਪਰਸੈਂਟ ਡਿਸਕਾਊਂਟ ਵੀਡੀਓ ਸ਼ੇਅਰ ਕਰਨ ਵਾਲੇ ਨੂੰ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਪੈਂਤੀ ਪਰਸੈਂਟ ਡਿਸਕਾਊਂਟ ਹੈ। ਚਾਹੇ ਇੰਸਟਾਗ੍ਰਾਮ ਤੇ ਸ਼ੇਅਰ ਕਰੋ, ਚਾਹੇ ਫੇਸਬੁੱਕ ਤੇ ਕਰੋ, ਚਾਹੇ YouTube ਤੇ। Mansa Parchar Company ਚੈਨਲ ਤੇ ਵੀਡੀਓ ਚੱਲ ਰਹੀ ਹੈ ਤੇ ਸ਼ੇਅਰ ਕਰਕੇ ਆਉਣ ਵਾਲੇ ਨੂੰ ਪੈਂਤੀ ਪਰਸੈਂਟ ਡਿਸਕਾਊਂਟ, ਆਲ ਇੰਡੀਆ 'ਚ ਖੁੱਲਾ ਚੈਲੰਜ ਹੈ ਬਾਈ। ਆ ਲਓ, ਰੰਗ ਡਿਜ਼ਾਈਨ ਜਿਹੇ ਜਿਹੇ ਮਰਜੀ ਬਾਈ। ਆ ਦੇਖੋ ਇੱਧਰ, ਆ ਲਓ, ਇੱਧਰ ਝਾਕੋ ਜੀ ਕੈਮਰਾਮੈਨ ਸਾਹਿਬ, ਆ ਦੇਖੋ, ਪੈਂਤੀ ਪਰਸੈਂਟ ਖੁੱਲਾ ਚੈਲੰਜ। ਆ ਜਾਓ ਕਰਾਂ ਅੱਗੇ ਆ ਜਾਓ, ਅੱਗੇ ਦਿਖਾਉਣਾ ਤੁਹਾਨੂੰ ਮੈਂ। ਆ ਲਓ, ਆ ਦੇਖੋ ਜੀ ਟੀ-ਸ਼ਰਟਾਂ, ਰੰਗ ਡਿਜ਼ਾਈਨ ਜਿਹੇ ਜਿਹਾ ਮਰਜੀ। ਕੈਮਰਾਮੈਨ ਸਾਹਿਬ, ਹੁਣ ਨਾ ਚੱਕਰ ਖਾ ਜਾਓ ਕਿਤੇ। ਆ ਦੇਖੋ, ਆ ਦੇਖੋ ਜੀ, ਆ ਲਓ, ਦੇਖੀ ਚੱਲਿਓ ਬਾਈ, ਲੁੱਟ ਪਾਤੀ ਲੁੱਟ, ਧਮਾਕਾ ਕਰਨਾ ਧਮਾਕਾ, OCTAVE EXCEED ਵਾਲਿਆਂ ਨੇ ਧਮਾਕਾ ਕਰਨਾ ਬਾਈ। ਆ ਲਓ, ਇਹੋ ਜਿਹੀ ਆਈਟਮ ਦੇਖੀ ਹੈ ਕਦੇ? ਪੈਂਤੀ ਪਰਸੈਂਟ ਡਿਸਕਾਊਂਟ ਕਿਸੇ ਸ਼ੋਰੂਮ ਤੇ? MILLENNIUM CITY 'ਚ ਹੀ ਮਿਲੂਗਾ ਤੁਹਾਨੂੰ ਇਹ ਪੈਂਤੀ ਪਰਸੈਂਟ ਡਿਸਕਾਊਂਟ। ਆ ਲਓ, ਆਹਾ, ਆ ਦੇਖੋ ਜੀ, ਆਹ ਦੇਖੋ lady T-shirt, video share ਕਰਨ ਵਾਲੇ ਨੂੰ ਪੈਂਤੀ ਪਰਸੈਂਟ ਡਿਸਕਾਊਂਟ। ਆ ਲਓ, ਇੱਧਰ ਵੀ ਜੀਨਸ ਦੀਆਂ ਪੈਂਟਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਪਈਆਂ ਨੇ ਲੇਡੀਜ਼। ਆਹ ਦੇਖੋ, ਆਹ ਦੇਖੋ ਜੀ, ਪੈਂਤੀ ਪਰਸੈਂਟ ਡਿਸਕਾਊਂਟ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਪੈਂਤੀ ਪਰਸੈਂਟ ਡਿਸਕਾਊਂਟ। ਆ ਜਾਓ, ਹੋਰ ਅੱਗੇ ਚੱਲਦੇ ਆਪਾਂ। ਆ ਲਓ, ਅਸੀਂ ਆਈਟਮਾਂ ਦਿਖਾਉਂਦੇ ਨਹੀਂ ਥੱਕਦੇ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਦੇਖਦੇ ਦੇਖਦੇ। ਇਸ ਤੋਂ ਬਾਅਦ ਅਸੀਂ ਤੁਹਾਨੂੰ ਜੈਂਟਸ ਵੀ ਦਿਖਾਵਾਂਗੇ ਆਈਟਮਾਂ, ਦੇਖੀ ਚੱਲਿਓ। ਆਪਾਂ ਪਾ ਦਿੱਤੀ ਆ ਲੁੱਟ। ਆ ਲਓ ਸ਼ਰਟ ਦੇਖੋ, ਆ ਲਓ, ਇਹਦਾ ਕੁਝ ਵੀ ਨਹੀਂ ਬਾਈ। ਆ ਦੇਖੋ ਇੱਧਰ, ਆ ਦੇਖੋ ਲੇਡੀਜ਼ ਆਈਟਮਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ ਬਾਈ ਜੀ, ਤੁਸੀਂ ਦੇਖ ਕੇ ਹਿੱਲ ਜਾਓਗੇ, ਇੰਨੀਆਂ ਸੋਹਣੀਆਂ ਆਈਟਮਾਂ ਲਿਆਂਦੀਆਂ ਨੇ ਆਪਾਂ ਪੈਂਤੀ ਪਰਸੈਂਟ ਡਿਸਕਾਊਂਟ ਰੇਟ ਤੇ। ਇੱਕ ਗੱਲ ਹੋਰ ਦੱਸਾਂ, ਇਹ ਪੈਂਤੀ ਪਰਸੈਂਟ ਕਿਉਂ ਕੀਤਾ ਹੈ? ਕਿਉਂਕਿ ਗਾਹਾਂ ਸਰਦੀ ਦਾ ਸੀਜ਼ਨ ਆ ਜਾਣਾ ਤੇ ਗਰਮੀ ਦਾ ਜਿਹੜਾ ਸਟਾਕ ਹੈ ਇਹ ਕਲੀਅਰ ਕਰਨਾ ਹੈ, ਖਾਲੀ ਕਰਨਾ ਬਾਈ ਸਟੋਰ। ਲੁੱਟ ਕੇ ਲੈ ਜਾਓ ਜਿੰਨਾ ਮਾਲ ਲੁੱਟਿਆ ਜਾਂਦਾ ਹੈ। ਆਹ ਦੇਖੋ ਜੀ ਕੰਬੋ ਟੀ-ਸ਼ਰਟਾਂ, ਲੁੱਟ ਪੈ ਗਈ ਲੁੱਟ। ਇਹ ਵੀ ਤੁਹਾਨੂੰ ਪੈਂਤੀ ਪਰਸੈਂਟ ਲੈਸ ਹੀ ਦੇ ਦਾਂਗੇ। ਚੱਕ ਲਓ, ਜਿਹੇ ਜਿਹੇ ਮਰਜ਼ੀ ਰੰਗ, ਜਿਹੇ ਜਿਹੇ ਮਰਜ਼ੀ ਡਿਜ਼ਾਈਨ, ਕੰਬੋ ਟੀ-ਸ਼ਰਟਾਂ ਜੀ। ਆਹ ਦੇਖੋ, ਇਹ ਵੀ ਪੈਂਤੀ ਪਰਸੈਂਟ ਡਿਸਕਾਊਂਟ ਤੇ ਹੈ ਜੀ, OCTAVE EXCEED ਦੀਆਂ ਨੇ ਇਹ ਵੀ। ਚੱਕ ਲਓ ਕਰਾਂ। ਆ ਲਓ, ਇੱਥੇ ਮਿਲੂਗਾ ਤੁਹਾਨੂੰ ਅਸਲੀ ਬ੍ਰਾਂਡ, ਅਸਲੀ ਬ੍ਰਾਂਡ ਦੀ ਫੁੱਲ ਗਰੰਟੀ ਹੈ, ਫੁੱਲ ਅਸਲੀ ਬ੍ਰਾਂਡ ਦੀ। ਆਹ ਦੇਖੋ, ਆਹ ਮਾਰਕਾ ਲੱਗਿਆ ਹੋਇਆ ਜੀ ਉੱਪਰ OCTAVE EXCEED ਦਾ। ਆਜੋ ਕਰਾਂ, ਭੱਜ ਕੇ ਨੱਠ ਕੇ ਦੌੜ ਕੇ ਆਜੋ। ਆਲ ਇੰਡੀਆ 'ਚ ਖੁੱਲਾ ਚੈਲੰਜ ਹੈ, ਕਿਸੇ ਵੀ ਸ਼ੋਰੂਮ ਤੇ ਪੈਂਤੀ ਪਰਸੈਂਟ ਡਿਸਕਾਊਂਟ ਮਿਲ ਜੇ ਤਾਂ ਸਾਡੀ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਪੈਂਤੀ ਪਰਸੈਂਟ ਅਸੀਂ ਡਿਸਕਾਊਂਟ ਦੇ ਰਹੇ ਹਾਂ, ਪੈਂਤੀ ਪਰਸੈਂਟ। ਆ ਸ਼ੋਰੂਮ ਦਾ ਮੈਨੇਜਰ ਜਿਹਾ ਪਹਿਲਾਂ ਰੌਲਾ ਪਾਉਂਦਾ ਸੀ, ਕਹਿੰਦਾ ਬਾਊ ਜੀ ਤੀਹ ਹੈ। ਮੈਂ ਕਿਹਾ ਨਹੀਂ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਅਸੀਂ ਪੈਂਤੀ ਹੀ ਦੇਵਾਂਗੇ। ਆਜੋ ਹੁਣ ਅੱਗੇ ਚੱਲਦੇ ਹਾਂ, ਹੋਰ ਦਿਖਾਉਂਦੇ ਤੁਹਾਨੂੰ। ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਜੀ ਜੈਂਟਸ ਪੈਂਟਾਂ, ਸ਼ਰਟਾਂ, ਟੀ-ਸ਼ਰਟਾਂ, ਕੁੜਤੇ, ਲੋਅਰ। ਆ ਦੇਖੋ। ਅੱਛਾ ਇੱਕ ਗੱਲ ਹੋਰ ਹੈ, ਡਿਸਕਾਊਂਟ ਯਾਦ ਰੱਖਿਓ, ਕਿੰਨਾ ਕਿਹਾ ਮੈਂ? ਪੈਂਤੀ ਪਰਸੈਂਟ। ਆ ਦੇਖੋ, ਆਜੋ ਅੱਗੇ ਆਜੋ, ਮੈਂ ਕਹਿੰਦਾ ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਆ ਲਓ, ਆ ਦੇਖੋ ਜੀ ਕੁੜਤੇ, ਇਹ ਵੀ ਪੈਂਤੀ ਪਰਸੈਂਟ ਡਿਸਕਾਊਂਟ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਹੈ। ਰੰਗ, ਡਿਜ਼ਾਈਨ ਜਿਹੋ ਜਿਹਾ ਮਰਜ਼ੀ ਲਓ ਬਾਈ ਜੀ, ਜਿਹੋ ਜਿਹਾ ਮਰਜ਼ੀ, ਖੁੱਲਾ ਚੈਲੰਜ ਕਰਤਾ। ਇਹ ਜਾ ਰਿਹਾ ਮਾਲ ਲੁੱਟ ਦੇ ਭਾਅ 'ਚ, ਪੈਂਤੀ ਪਰਸੈਂਟ ਡਿਸਕਾਊਂਟ। ਆਹ ਦੇਖੋ ਜੀ ਡਬਲ ਸ਼ੇਡ, ਆਹ ਦੇਖੋ, ਤੁਸੀਂ ਕਲਰ ਦੇਖੀ ਚੱਲਿਓ ਬਾਈ ਜੀ। ਹੁਣ ਤੁਹਾਨੂੰ ਅਸੀਂ ਸ਼ਰਟਾਂ ਦਿਖਾਉਂਦੇ ਹਾਂ ਜੀ। ਆਹ ਲਓ, ਤਾਂ ਲੁੱਟ ਪਾਤੀ ਲੁੱਟ। ਇਹ ਮਾਲ ਬਾਈ ਕਲੀਅਰ ਕਰਨਾ ਹੈ, ਜਮਾ ਸਾਫ਼ ਕਰਨਾ ਮਾਲ ਇਹ। ਆ ਲਓ, ਆਹ ਦਿਖਾਈਏ ਤੁਹਾਨੂੰ ਸ਼ਰਟਾਂ ਹਾਫ ਬਾਜੂ, ਪੈਂਤੀ ਪਰਸੈਂਟ ਡਿਸਕਾਊਂਟ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਹੈ। ਆ ਲਓ, ਆਹ ਦੇਖੋ ਜੀ, ਸ਼ਰਟ ਲੱਗਦੀ ਨਾ ਜਿਵੇਂ ਕਿਸੇ ਸਰਕਾਰੀ ਨੌਕਰੀ ਵਾਲੇ ਦੇ ਪਾਈ ਹੋਵੇ, ਤੇ ਡਿਸਕਾਊਂਟ ਕਿੰਨਾ? ਪੈਂਤੀ ਪਰਸੈਂਟ। ਮਾਨਸਾ ਛੱਡੋ, ਪੰਜਾਬ ਛੱਡੋ, ਆਲ ਇੰਡੀਆ ਛੱਡੋ, ਆਲ ਇੰਡੀਆ 'ਚ ਵੀ ਨਹੀਂ ਮਿਲਦੀ ਬਾਈ ਪੈਂਤੀ ਪਰਸੈਂਟ ਡਿਸਕਾਊਂਟ। OCTAVE EXCEED ਦੀ ਟੀ-ਸ਼ਰਟ ਜਾਂ ਸ਼ਰਟ, ਕੋਈ ਵੀ ਕੋਈ ਵੀ ਕੱਪੜਾ ਲੈਣਾ ਹੋਵੇ ਤਾਂ ਇਹ ਕੱਲੀ MILLENNIUM CITY ਹੈ ਜਿਹੜੀ ਤੁਹਾਨੂੰ ਪੈਂਤੀ ਪਰਸੈਂਟ ਡਿਸਕਾਊਂਟ ਤੇ ਫਰੈਸ਼ ਸਟਾਕ ਦੇ ਰਹੀ ਹੈ, ਫਰੈਸ਼ ਫਰੈਸ਼ ਮਾਲ। ਆ ਲਓ, ਹੁਣ ਤੁਹਾਨੂੰ ਦਿਖਾਉਂਦੇ ਅਸੀਂ ਫੁੱਲ ਬਾਜੂ। ਆਜੋ ਕਰਾਂ। ਆ ਲਓ, ਇਹ ਹੈ ਬਾਈ ਜੀ ਫੁੱਲ ਬਾਜੂ। ਆ ਦੇਖੋ, ਕਲਰ ਕਰੈਕਸ਼ਨ ਦੇਖੀ ਚੱਲਿਓ ਬਾਈ। ਆ ਲਓ, OCTAVE EXCEED ਪੈਂਤੀ ਪਰਸੈਂਟ ਡਿਸਕਾਊਂਟ ਵੀਡੀਓ ਸ਼ੇਅਰ ਕਰਨ ਵਾਲੇ ਨੂੰ। ਆ ਲਓ, ਆਪਾਂ ਪੈਂਟਾਂ ਦੇਖੋ ਜੀ, ਪੈਂਟਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਲੈ ਕੇ ਆਏ ਆ। ਇਹ ਵੀ ਪੈਂਤੀ ਪਰਸੈਂਟ ਡਿਸਕਾਊਂਟ। ਲੁੱਟ ਪੈ ਗਈ, ਲੁੱਟ ਪੈ ਗਈ, ਚੱਕ ਲਓ ਬਾਈ, ਚੱਕ ਲਓ। ਆ ਦੇਖੋ, ਆ ਲਓ ਬਾਈ ਜੀ, ਲੁੱਟ ਲਓ ਮੇਲਾ। ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਦਿਖਾ ਦਿਓ ਮੈਨੇਜਰ ਸਾਹਿਬ ਨੂੰ ਇੱਥੇ ਆ ਕੇ ਤੇ ਪੈਂਤੀ ਪਰਸੈਂਟ ਡਿਸਕਾਊਂਟ ਚੈਲੰਜ ਕਰਕੇ ਲੈ ਕੇ ਜਾਓ, ਚੈਲੰਜ ਕਰਕੇ। ਆ ਲਓ, ਪੈਂਟਾਂ ਸ਼ਰਟਾਂ ਦੇਖੀ ਚੱਲਿਓ ਬਾਈ ਜੀ ਤੁਸੀਂ, ਲੇਡੀ ਜੈਂਟਸ ਜਿਹੋ ਜਿਹੀਆਂ ਮਰਜ਼ੀ ਲਓ। ਆ ਲਓ, ਵਾਈਟ ਸ਼ਰਟ ਦੇਖੋ, ਸ਼ੇਪ ਦੇਖੋ ਬਾਈ ਜੀ, ਦੇਖੋ ਕਿੰਨੀ ਸੋਹਣੀ ਹੈ ਸ਼ਰਟ ਦੀ ਸ਼ੇਪ। ਆ ਲਓ, ਫੁੱਲ ਬਾਜੂ ਸ਼ਰਟ, ਕੱਪੜਾ ਦੇਖੋ ਜੀ ਕਿੰਨਾ ਪਿਆਰਾ ਹੈ। ਆਹ ਦੇਖੋ ਜੀ, ਜੈਂਟਸ ਟੀ-ਸ਼ਰਟਾਂ ਗੋਲ ਗਲੇ ਵਾਲੀਆਂ, ਇਹ ਵੀ ਤੁਹਾਨੂੰ ਪੈਂਤੀ ਪਰਸੈਂਟ ਡਿਸਕਾਊਂਟ ਤੇ ਮਿਲਣਗੀਆਂ ਜੀ MILLENNIUM CITY ਦੇ ਸ਼ੋਰੂਮ 'ਚ, OCTAVE EXCEED ਦੇ ਸ਼ੋਰੂਮ 'ਚ। ਤੇ ਬਾਈ ਜੀ ਰੰਗ ਦੇਖ ਦੇਖ ਕੇ ਤਾਂ ਤੁਸੀਂ ਹੈਰਾਨ ਹੀ ਹੋ ਜਾਓਗੇ। ਖੁੱਲਾ ਚੈਲੰਜ ਹੈ, ਜੇ ਤੁਹਾਨੂੰ ਆਲ ਇੰਡੀਆ 'ਚ ਕਿਤੇ ਵੀ ਪੈਂਤੀ ਪਰਸੈਂਟ ਡਿਸਕਾਊਂਟ ਮਿਲ ਜੇ ਨਾ, ਅਸੀਂ ਪੀਸ ਫ੍ਰੀ ਦੇ ਦਿਆਂਗੇ। ਲੁੱਟ ਪਾ ਛੱਡੀ ਹੈ। ਆ ਦੇਖੋ, ਤੁਹਾਨੂੰ ਹੋਰ ਵੀ ਕਿਤੇ ਜਾਓਗੇ ਵੀਹ ਜਾਂ ਪੱਚੀ ਪਰਸੈਂਟ ਡਿਸਕਾਊਂਟ ਮਿਲੂਗਾ, ਇੱਥੇ ਤੁਹਾਨੂੰ ਪੈਂਤੀ ਮਿਲੂਗਾ। ਸਾਰੀ ਲੋਕੇਸ਼ਨ ਵੀ ਤੁਹਾਨੂੰ ਦੱਸਾਂਗੇ ਰੋਡ ਬਾਈ ਰੋਡ ਵੀ ਤੁਸੀਂ ਕਿੱਥੋਂ ਦੀ ਆਉਣਾ ਹੈ, ਕਿੱਧਰ ਦੀ ਆਉਣਾ ਹੈ। ਆ ਲਓ ਬਾਈ, ਜਮਾ ਬਿਲਕੁਲ ਫਰੈਸ਼ ਮਾਲ ਹੈ। ਆ ਲਓ, ਇਹ ਕਾਲਰ ਵਾਲੀਆਂ ਟੀ-ਸ਼ਰਟਾਂ ਨੇ ਜੀ। ਆ ਲਓ, ਦੇਖੀ ਚੱਲਿਓ, ਇਹ ਤਾਂ ਲੁੱਟ ਪਾ ਦੇਣੀ ਆ। ਮਾਲ ਕਲੀਅਰ ਕਰਨਾ ਬਈ ਮਾਲ। ਆ ਦੇਖੋ, ਜਿਹੋ ਜਿਹਾ ਮਰਜੀ ਰੰਗ, ਜਿਹੋ ਜਿਹਾ ਮਰਜੀ ਡਿਜ਼ਾਈਨ। ਆ ਲਓ, ਚੱਕ ਲਓ, ਲੁੱਟ ਲਓ। ਇਹ ਤਾਂ ਲੁੱਟ ਪੈ ਗਈ ਬਾਈ, ਲੁੱਟ। ਇਹ ਤਾਂ MILLENNIUM CITY ਵਾਲੇ ਜਿਹੜੇ ਸੇਠ ਨੇ ਉਹਨਾਂ ਨੇ ਲੁੱਟ ਪਾਤੀ। ਕਹਿੰਦੇ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਪੈਂਤੀ ਪਰਸੈਂਟ ਡਿਸਕਾਊਂਟ ਤੇ ਮਾਲ ਚੁਕਾ ਦੇਣਾ ਹੈ। ਆ ਲਓ, ਫਰੈਸ਼ ਮਾਲ ਹੈ, ਫਰੈਸ਼ ਮਾਲ ਬਾਈ ਜੀ, ਫਰੈਸ਼ ਮਾਲ ਦੀ ਗਰੰਟੀ ਹੈ ਪੂਰੀ। ਆ ਲਓ, ਆ ਲਓ, ਲੁੱਟ ਪਾ ਛੱਡੀ ਹੈ। ਕਿੰਨਾ ਕਿਹਾ ਮੈਂ, ਯਾਦ ਰੱਖਿਓ ਕਿੰਨਾ, ਪੈਂਤੀ ਪਰਸੈਂਟ ਡਿਸਕਾਊਂਟ ਹੈ ਵੀਡੀਓ ਸ਼ੇਅਰ ਕਰਨ ਵਾਲੇ ਨੂੰ। ਉੱਚੀ ਬੋਲੋ ਮਾੜਾ ਜਿਹਾ।
ਹਾਂ, ਪੈਂਤੀ ਪਰਸੈਂਟ। ਆਜੋ ਕਰਾਂ ਭੱਜ ਕੇ, ਨੱਠ ਕੇ, ਦੌੜ ਕੇ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂ। ਬਾਈ ਜੀ, ਇਹ ਨਾ ਸੋਚਿਓ ਆ ਮਹੀਨਾ ਡੇਢ ਮਹੀਨਾ ਰਹਿ ਗਿਆ ਸਰਦੀਆਂ ਨੂੰ, ਆ ਸਰਦੀਆਂ ਦੇ ਕੱਪੜੇ ਫਰੈਸ਼ ਮਾਲ ਪਹਿਲਾਂ ਹੀ ਆ ਗਿਆ ਇਹਨਾਂ ਕੋਲੇ, ਤੇ ਇਹ ਵੀ ਅਸੀਂ ਤੁਹਾਨੂੰ ਪੈਂਤੀ ਪਰਸੈਂਟ ਡਿਸਕਾਊਂਟ ਤੇ ਹੀ ਦੇ ਦਾਂਗੇ। ਜੇ ਤੁਸੀਂ ਹੁਣ ਵੀਡੀਓ ਸ਼ੇਅਰ ਕਰਕੇ ਆਉਣਾ ਨਾ, ਇਹ ਹੁਣ ਤੁਹਾਨੂੰ ਪੈਂਤੀ ਪਰਸੈਂਟ ਡਿਸਕਾਊਂਟ ਤੇ ਮਿਲੂਗਾ ਸਰਦੀਆਂ ਆਉਣ ਤੋਂ ਪਹਿਲਾਂ ਪਹਿਲਾਂ। ਆ ਲਓ ਲੋਅਰ ਦੇਖੋ ਜੀ, ਰੰਗ ਦੇਖੀ ਚੱਲੋ। ਆ ਲਓ, ਆ ਲਓ, ਤੁਸੀਂ ਕਹੋਗੇ ਬਾਈ ਜੀ ਕਿਆ ਬਾਤਾਂ ਨੇ, ਇਹ ਤਾਂ ਲੁੱਟੀ ਪਾਤੀ MILLENNIUM CITY ਵਾਲਿਆਂ ਨੇ। ਆ ਲਓ, ਆ ਲਓ, ਟੀ-ਸ਼ਰਟਾਂ ਦੇਖੋ, ਗਰਮੀ ਸਰਦੀ ਜਿਹੜਾ ਮਰਜ਼ੀ ਮਾਲ ਚੱਕੋ, ਸਰਦੀਆਂ ਦਾ ਮਾਲ ਐਡਵਾਂਸ ਹੀ ਆ ਗਿਆ ਇਹਨਾਂ ਕੋਲ ਇੱਕ। ਆ ਲਓ, ਇਹ ਵੀ ਤੁਹਾਨੂੰ ਪੈਂਤੀ ਪਰਸੈਂਟ ਡਿਸਕਾਊਂਟ ਤੇ ਮਿਲੂਗਾ ਜੀ, ਪੈਂਤੀ ਪਰਸੈਂਟ ਤੇ। ਆ ਲਓ ਸ਼ਰਟਾਂ, ਟੀ-ਸ਼ਰਟਾਂ, ਜੋ ਮਰਜ਼ੀ ਲਓ ਜੀ। ਆ ਲਓ ਕਲਰ ਦੇਖੋ ਬਾਈ ਜੀ, ਆ ਦੇਖੋ ਕਲਰ ਦੇਖੋ, ਪੈਂਤੀ ਪਰਸੈਂਟ ਪੈਂਤੀ ਪਰਸੈਂਟ ਫਲੈਟ ਡਿਸਕਾਊਂਟ ਹੈ ਬਾਈ, ਫਲੈਟ। ਜੇ ਹਜ਼ਾਰ ਰੁਪਏ ਦੀ ਚੀਜ਼ ਲਓਗੇ ਤਾਂ ਸਾਢੇ ਛੇ ਸੌ ਦੀ ਰਹਿ ਗਈ। ਆ ਦੇਖੋ, ਆ ਲਓ, ਦੇਖੀ ਚੱਲਿਓ। ਆ ਲਓ, ਤੁਸੀਂ ਰੰਗ ਦੇਖ ਦੇਖ ਕੇ ਹੈਰਾਨ ਹੋ ਜਾਓਗੇ ਬਾਈ ਵੀ ਪੈਂਤੀ ਪਰਸੈਂਟ ਡਿਸਕਾਊਂਟ OCTAVE EXCEED ਵਾਲਿਆਂ ਨੇ ਕਰਤਾ, ਐਤਕੀ ਤਾਂ ਜਮੀ ਲੁੱਟ ਪਾਤੀ ਇਹਨਾਂ ਨੇ। ਆ ਲਓ, ਆ ਲਓ, Mansa Parchar Company ਚੈਨਲ, ਚਾਹੇ ਫੇਸਬੁੱਕ ਤੇ ਸ਼ੇਅਰ ਕਰੋ, ਇੰਸਟਾਗ੍ਰਾਮ ਤੇ ਕਰੋ, ਚਾਹੇ ਤੁਸੀਂ ਕਰੋ YouTube ਤੇ, ਆਪਣਾ Mansa Parchar Company ਚੈਨਲ ਹੈ ਜੀ। ਹੁਣੇ ਸਰਚ ਮਾਰ ਲਓ, ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਦਿਖਾਓ ਤੇ ਪੈਂਤੀ ਪਰਸੈਂਟ ਡਿਸਕਾਊਂਟ ਪਾਓ। ਆ ਲਓ, ਆ ਕੁੜਤੇ, ਜਿਹੋ ਜਿਹਾ ਮਰਜ਼ੀ ਤੁਸੀਂ ਇੱਥੇ ਆਈਟਮ ਲੈ ਸਕਦੇ ਹੋ, ਲੋਅਰ, ਟੀ-ਸ਼ਰਟ, ਕੁੜਤੇ, ਪੈਂਟਾਂ, ਸ਼ਰਟਾਂ, ਕੋਟ, ਜੋ ਮਰਜ਼ੀ ਲਓ। ਆ ਲਓ ਬਾਈ ਜੀ, ਪੈਂਤੀ ਪਰਸੈਂਟ ਡਿਸਕਾਊਂਟ, ਜੋ ਮਰਜ਼ੀ ਆਈਟਮ। ਆ ਲਓ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਆਹ ਤਾਂ ਮੇਰੇ ਵਾਲੀ ਕੁੜਤੇ ਨਾਲ ਦੇ ਹੀ ਆ ਗਿਆ ਹਨਾ, ਪਰ ਇਹ ਟੀ-ਸ਼ਰਟ ਹੈ। ਆ ਲਓ ਬਾਈ ਜੀ, ਪੈਂਤੀ ਪਰਸੈਂਟ ਆਫ। ਆਜੋ ਹੁਣ ਅਸੀਂ ਤੁਹਾਨੂੰ ਲੋਕੇਸ਼ਨ ਦੱਸਦੇ ਹਾਂ, ਆਜੋ ਕਰਾਂ। ਹੁਣ ਅਸੀਂ ਤੁਹਾਨੂੰ ਦੱਸਾਂਗੇ ਜੀ ਸਾਰੀ ਲੋਕੇਸ਼ਨ। ਇਹ ਆ ਗਿਆ ਜੀ ਜਵਾਹਰਕੇ ਰੋਡ ਤੇ ਭਗਤ ਸਿੰਘ ਚੌਂਕ, ਤੇ ਭਗਤ ਸਿੰਘ ਚੌਂਕ ਦੇ ਬਿਲਕੁਲ ਸਾਹਮਣੇ ਉਹ ਸਾਹਮਣੇ ਮੰਦਿਰ ਦਿਖਦਾ ਜੀ ਵੱਡਾ, ਮੰਦਿਰ ਦੇ ਸਾਹਮਣੇ ਨੰਗਲ ਕਲੋਨੀ ਵੱਲ ਨੂੰ ਆ ਸੜਕ ਮੁੜ ਗਈ। ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ। ਆ ਖੱਬੇ ਪਾਸੇ ਆ ਗਿਆ ਜੀ ਜੇ ਆਰ ਮਿਲੇਨੀਅਮ ਸਕੂਲ। ਆਪਾਂ ਮੁੜਨਾ ਕਿਸੇ ਪਾਸੇ ਨਹੀਂ, ਸਿੱਧਾ ਹੀ ਜਾਈ ਜਾਣਾ। ਸਕੂਲ ਦੀ ਬੈਕ ਸਾਈਡ ਤੇ ਮੁੜ ਜਾਂਗੇ। ਆ ਮੁੜ ਗਈ ਸੜਕ ਤੇ ਸੱਜੇ ਪਾਸੇ ਬਿਲਡਿੰਗ ਆ ਗਈ ਜੀ MILLENNIUM CITY. ਇਹ MILLENNIUM CITY ਦੇ ਵਿੱਚ ਤੁਸੀਂ ਜਾਣਾ ਹੈ, ਜਿੱਥੋਂ ਦੀ ਆਪਾਂ ਤੁਹਾਨੂੰ ਲੋਕੇਸ਼ਨ ਦੱਸੀ ਹੈ ਉਹ ਇਸ MILLENNIUM CITY ਦੇ ਵਿੱਚ ਹੈ ਜੀ।